ਸਤਿ ਸ਼੍ਰੀ ਅਕਾਲ ਜੀ, ਵਿਰਸਾ ਕਲੈਕਸ਼ਨ ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਨਾ ਜੀ ਰਾਮ ਟੈਕਸ ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਸੂਟ ਹੈ ਜੀ, ਮੈਚਿੰਗ ਸੂਟ ਹੈ ਤੇ ਬਹੁਤ ਹੀ ਘੱਟ ਰੇਂਜ ਦੇ ਸੂਟ ਹੈ ਜੀ। ਪ੍ਰਾਈਸ ਆਪਣਾ ਸਾਰਿਆਂ ਨਾਲੋਂ ਘੱਟ ਹੈ ਜੀ। ਤੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ, ਜੋ ਵੀ ਸਾਡੇ ਚੈਨਲ ਦੇਖ ਰਹੇ ਆ ਜੀ, ਸਾਡੀ ਵੀਡੀਓ ਦੇਖ ਰਹੇ ਆ ਜੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਵੀ ਤੁਹਾਨੂੰ ਕਿਹੋ ਜਿਹੀ ਵੈਰਾਈਟੀ ਲੱਗਦੀ ਹੈ ਜੀ ਸਾਡੀ, ਕਿਹੋ ਜਿਹੇ ਤੁਹਾਨੂੰ ਸਾਡੇ ਸੂਟ ਲੱਗਦੇ ਆ ਜੀ। ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ ਜੀ, ਪਲੀਜ਼ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਹਾਡੇ ਕੋਲ ਸੂਟ ਸਾਡਾ ਪਹੁੰਚਿਆ, ਤੁਹਾਨੂੰ ਕਿਵੇਂ ਦਾ ਲੱਗਿਆ ਜੀ। ਉਹਦੇ ਨਾਲ ਹੋਰ ਭੈਣਾਂ ਦੀ ਵੀ ਹੈਲਪ ਹੁੰਦੀ ਹੈ ਜੀ ਤੇ ਸਾਡੀ ਵੀ ਹੈਲਪ ਹੁੰਦੀ ਹੈ ਜੀ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਉਹਦੇ ਨਾਲ ਤੁਹਾਡੇ ਸ਼ੇਅਰ ਨਾਲ ਜੀ ਹੋਰ ਕਿਸੇ ਭੈਣ ਭਰਾ ਨੂੰ ਵੀ ਪਤਾ ਲੱਗ ਜਾਂਦਾ ਜੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਰਾਮ ਟੈਕਸ ਦੇ ਸੂਟ। ਸੂਟ ਬਹੁਤ ਹੀ ਜ਼ਿਆਦਾ ਸੋਹਣੇ ਆ, ਬਹੁਤ ਫਾਈਨ ਕੁਆਲਿਟੀ ਦਾ ਫੈਬਰਿਕ ਹੈ ਜੀ। ਹਾਂਜੀ, ਇਹ ਦੇਖੋ ਜੀ, ਇਹ ਰਾਮ ਟੈਕਸ ਦਾ ਫੈਬਰਿਕ ਹੈ ਜੀ। ਪਿਓਰ ਕੈਮਰਿਕ ਦਾ ਸਟੱਫ ਹੈ ਜੀ, ਬਹੁਤ ਸੋਹਣਾ ਤੇ ਬਹੁਤ ਸਰਦਾਰੀ ਪ੍ਰਿੰਟ ਹੈ ਜੀ। ਪਿਓਰ ਰਾਮ ਟੈਕਸ ਹੈ ਜੀ, ਕੋਈ ਡੁਪਲੀਕੇਟ ਨਹੀਂ ਜੀ। ਕੰਨੀ ਕੰਨੀ ਤੇ ਤੁਹਾਨੂੰ ਮੋਹਰ ਮਿਲੂਗੀ ਜੀ। ਆ ਦੇਖੋ, ਰਾਮ ਟੈਕਸ ਬਾਈ ਰਾਮ ਟੈਕਸ ਜੀ। ਇਹ ਮੀਟਰ ਮੀਟਰ ਤੇ ਮੋਹਰ ਮਿਲੂਗੀ ਜੀ ਤੁਹਾਨੂੰ। ਦੇਖੋ ਜੀ, ਸਾਰੀ ਮੋਹਰ ਲੱਗੀ ਹੋਈ ਹੈ ਜੀ, ਰਾਮ ਟੈਕਸ ਦੀ ਮੋਹਰ ਹੈ ਜੀ। ਇਹ ਦੇਖੋ ਜੀ, ਤੇ ਕਲਰ ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ। ਬਹੁਤ ਸਰਦਾਰੀ ਫੈਬਰਿਕ ਹੈ ਜੀ, ਬਹੁਤ ਸੋਹਣਾ ਕੱਪੜਾ ਹੈ, ਪਿਓਰ ਕੈਮਰਿਕ ਹੈ ਜੀ, ਸਰਦਾਰੀ ਕਲਰ ਹੈ ਜੀ। ਦੇਖੋ ਕਿੰਨਾ ਸੋਹਣਾ ਕਲਰ ਹੈ ਜੀ। ਇਹਦਾ ਫਸਟ ਕਲਰ ਹੈ ਜੀ। ਇਹ ਇਹਦੇ ਨਾਲ ਬਾਟਮ ਹੈ ਜੀ, ਰਾਮ ਟੈਕਸ ਦੀ ਬਾਟਮ ਹੈ ਜੀ। ਇਹ ਵੀ ਪਿਓਰ ਕੈਮਰਿਕ ਦਾ ਜੀ। ਇਹ ਦੇਖੋ ਜੀ, ਇਹ ਆਪਣੇ ਕੋਲ ਦੋ ਦੋ ਸੂਟਾਂ ਦੀ ਕੱਟ ਹੈ ਜੀ। ਤੁਸੀਂ ਕੋਈ ਵੀ ਦੋ ਸੂਟ ਮੰਗਵਾਉਣਾ ਹੈ, ਦੋ, ਇਹ ਦੋ ਦੋ ਸੂਟਾਂ ਦੀ ਕੱਟ ਹੈ ਜੀ। ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਤੁਸੀਂ ਦੋਨੇ ਮੰਗਵਾਉਣਾ, ਦੋਨੇ ਮੰਗਾ ਸਕਦੇ ਹੋ, ਇੱਕ ਮੰਗਵਾਉਣਾ ਇੱਕ ਮੰਗਾ ਲਓ ਜੀ। ਕੱਪੜਾ ਪਿਓਰ ਹੈ ਜੀ, ਕੋਈ ਇਹਦਾ ਕਲਰ ਨਹੀਂ ਖਰਾਬ ਹੁੰਦਾ ਜੀ, ਬਹੁਤ ਫਾਈਨ ਕੁਆਲਿਟੀ ਹੈ ਜੀ। ਤੇ ਨੈਕਸਟ ਕਲਰ ਇਹਦਾ ਇਹ ਹੈ ਜੀ, ਇਹ ਵੀ ਰਾਮ ਟੈਕਸ ਹੈ ਜੀ। ਦੇਖੋ, ਇਹ ਇਹਦਾ ਨੈਕਸਟ ਕਲਰ ਹੈ ਜੀ। ਪ੍ਰਿੰਟ ਸਾਰੇ ਹੀ ਬਹੁਤ ਸੋਹਣੇ ਸਰਦਾਰੀ ਪ੍ਰਿੰਟ ਹੈ ਜੀ। ਰਾਮ ਟੈਕਸ ਦਾ ਹੀ ਇਹ ਹੈ ਜੀ। ਦੇਖੋ ਜੀ, ਪਿਓਰ ਕੈਮਰਿਕ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ ਸਟੱਫ ਹੈ, ਪਿਓਰ ਕੈਮਰਿਕ ਹੈ ਜੀ। ਇਹ ਵੀ ਦੋ ਸੂਟ ਹੈ ਜੀ ਆਪਣੇ ਕੋਲੇ। ਇਹ ਆਪਾਂ ਫਸਟ ਟਾਈਮ ਟਰਾਈ ਕਰ ਰਹੇ ਹਾਂ ਜੀ ਰਾਮ ਟੈਕਸ ਦਾ। ਜਿਵੇਂ ਦਾ ਰਿਸਪੌਂਸ ਆਊਗਾ ਜੀ, ਫਿਰ ਆਪਾਂ ਅੱਗੇ ਤੋਂ ਉਹੀ ਵੈਰਾਈਟੀ ਲਿਆਵਾਂਗੇ ਜੀ। ਜੇ ਤੁਸੀਂ ਰਾਮ ਟੈਕਸ ਨੂੰ ਵਧੀਆ ਰਿਸਪੌਂਸ ਦਿਓਗੇ ਤਾਂ ਆਪਾਂ ਅੱਗੇ। ਇਹਦਾ ਥਰਡ ਕਲਰ ਹੈ ਜੀ, ਇਹ ਵੀ ਰਾਮ ਟੈਕਸ ਹੈ ਜੀ। ਕੋਈ ਵੀ ਡੁਪਲੀਕੇਟ ਕਮ ਨਹੀਂ ਆਊਗਾ ਜੀ ਤੁਹਾਨੂੰ ਫੈਬਰਿਕ। ਇਹ ਦੇਖੋ ਜੀ, ਇਹਦਾ ਤੀਜਾ ਕਲਰ ਹੈ ਜੀ।
ਰਾਮ ਟੈਕਸ ਹੈ ਜੀ, ਪਿਓਰ ਰਾਮ ਟੈਕਸ ਹੈ ਜੀ। ਮੋਹਰ ਲੱਗੀ ਹੋਈ ਹੈ ਜੀ ਸਾਰੇ ਇਹਦੇ। ਜਿਹੜੇ ਤੇ ਮੋਹਰ ਨਹੀਂ ਲੱਗੀ ਹੋਊਗੀ ਜੀ, ਅਸੀਂ ਤੁਹਾਨੂੰ ਉਹ ਵੀ ਦੱਸ ਦਾਂਗੇ ਜੀ। ਇਹ ਦੇਖੋ ਜੀ, ਇਹ ਬਹੁਤ ਸੋਹਣਾ ਕਲਰ ਹੈ ਜੀ ਗਰਮੀ 'ਚ ਪਾਉਣ ਵਾਲਾ। ਨਾ ਤਾਂ ਇਹ ਪੀਲਾ ਹੈ, ਨਾ ਇਹ ਲੱਡੂ ਪੀਲਾ ਜੀ, ਨਾ ਇਹ ਮਸਟਰਡ ਹੈ। ਬਹੁਤ ਸੋਹਣਾ ਕਲਰ ਹੈ ਜੀ। ਇਹ ਵੀ ਆਪਣੇ ਕੋਲੇ ਦੋ ਸੂਟ ਹੈ ਜੀ। ਇਹ ਆਪਣੇ ਕੋਲ ਤੀਜਾ ਸੂਟ ਕਲਰ, ਚੌਥਾ ਕਲਰ ਹੈ ਜੀ ਇਹਦਾ। ਦੇਖੋ ਜੀ, ਇਹ ਦੇਖੋ ਜੀ, pure Ramtex by Ramtex, pure cambric ਹੈ ਜੀ, ਪਿਓਰ ਕੈਮਰਿਕ। ਇਹਦਾ ਚੌਥਾ ਤੇ ਲਾਸਟ ਕਲਰ ਹੈ ਜੀ। ਦੋ ਦੋ ਸੂਟਾਂ ਦੀ ਕੱਟ ਹੈ ਜੀ। ਇਹਦੇ ਨਾਲ ਬਾਟਮ ਹੈ ਜੀ। ਦੇਖੋ ਕਿੰਨਾ ਪਿਆਰਾ ਤੇ ਸਰਦਾਰੀ ਲੁੱਕ ਹੈ ਜੀ ਇਹ ਸੂਟ ਦਾ। ਬਹੁਤ ਭੈਣ ਭਰਾ ਸਾਡੇ ਕਹਿ ਰਹੇ ਸੀ ਵੀ ਤੁਸੀਂ ਰਾਮ ਟੈਕਸ ਲੈ ਕੇ ਆਓ ਜੀ, ਰਾਮ ਟੈਕਸ ਲੈ ਕੇ ਆਓ। ਅਸੀਂ ਇਸ ਕਰਕੇ ਰਾਮ ਟੈਕਸ ਲੈ ਕੇ ਆਏ ਹਾਂ ਜੀ। ਹੁਣ ਜਿਵੇਂ ਤੁਸੀਂ ਸਾਨੂੰ ਪਿਆਰ ਦਿਓਗੇ ਜੀ, ਅਸੀਂ ਉਸੇ ਤਰ੍ਹਾਂ ਹੀ ਵੈਰਾਈਟੀ ਲੈ ਕੇ ਆਵਾਂਗੇ ਜੀ। ਜੇ ਜੀ ਤੁਸੀਂ ਕਹੋਗੇ, ਆਪਾਂ ਉਹਦੀ ਵੈਰਾਈਟੀ ਲੈ ਕੇ ਆ ਆਵਾਂਗੇ ਜੀ। ਤੁਸੀਂ ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦੇਖੋ ਜੀ, ਕਿੰਨਾ ਪਿਆਰਾ ਲੁੱਕ ਹੈ ਜੀ ਇਹ ਸੂਟ ਦਾ। ਪਾਇਆ ਬਹੁਤ ਸੋਹਣਾ ਲੱਗਣਾ ਜੀ ਇਹ। ਦੇਖੋ, ਬਿਲਕੁਲ ਸਰਦਾਰੀ ਤੇ ਸਿੰਪਲ ਸੋਬਰ ਜੀ। ਇਹ ਲਾਸਟ ਤੇ ਆਪਾਂ ਤੁਹਾਨੂੰ ਕਲਰ ਦਿਖਾ ਰਹੇ ਹਾਂ ਜੀ। ਫਸਟ ਇਹ ਵਾਲਾ ਕਲਰ ਹੈ ਜੀ, ਸੈਕਿੰਡ ਆਪਣਾ ਇਹ ਵਾਲਾ ਕਲਰ ਹੈ ਜੀ, ਥਰਡ ਆਪਣਾ ਇਹ ਵਾਲਾ ਕਲਰ ਹੈ ਜੀ। ਸਾਢੇ ਅੱਠ ਸੌ ਰੁਪਿਆ ਪ੍ਰਾਈਸ ਹੈ ਜੀ ਇਹਨਾਂ ਦਾ ਹਰ ਸੂਟ ਦਾ ਜੀ। ਇਦੋਂ ਘੱਟ ਰੇਂਜ 'ਚ ਤੁਹਾਨੂੰ ਕੋਈ ਵੀ ਸੂਟ ਨਹੀਂ ਦੇ ਸਕਦਾ ਜੀ ਰਾਮ ਟੈਕਸ ਦਾ। ਜਿਹੜੇ ਰੇਟ ਤੇ ਅਸੀਂ ਸੂਟ ਦਿੰਦੇ ਹਾਂ ਜੀ, ਉਸ ਰੇਟ ਤੇ ਕੋਈ ਵੀ ਤੁਹਾਨੂੰ ਸੂਟ ਨਹੀਂ ਦੇ ਸਕਦਾ ਜੀ। ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਹੈ ਜੀ। ਸਾਢੇ ਅੱਠ ਸੌ ਰੁਪਿਆ ਪ੍ਰਾਈਸ ਹੈ ਜੀ, ਸ਼ਿਪਿੰਗ ਐਕਸਟਰਾ। ਜੇ ਤੁਸੀਂ ਸ਼ਾਪ ਤੇ ਆ ਕੇ ਲੈਣੇ ਆ ਤਾਂ ਸ਼ਾਪ ਤੇ ਆ ਕੇ ਲੈ ਸਕਦੇ ਹੋ ਜੀ। ਸਾਡੀ ਸ਼ਾਪ ਹੈ ਜੀ ਭਾਗੂ ਰੋਡ, ਬਾਈ ਨੰਬਰ ਗਲੀ ਜੀ, ਬਠਿੰਡਾ ਜੀ। ਤੇ ਤੁਸੀਂ ਸ਼ਾਪ ਤੇ ਆ ਕੇ ਲੈਣੇ, ਸ਼ਾਪ ਤੇ ਆ ਕੇ ਲੈ ਜਾਓ ਜੀ। ਜੇ ਤੁਸੀਂ ਕੋਰੀਅਰ ਰਾਹੀਂ ਮੰਗਵਾਉਣੇ ਆ, ਕੋਰੀਅਰ ਰਾਹੀਂ ਮੰਗਵਾ ਸਕਦੇ ਹੋ ਜੀ। ਸ਼ਿਪਿੰਗ ਐਕਸਟਰਾ ਹੈ ਜੀ, ਸਾਢੇ ਅੱਠ ਸੌ।